ਬਹੁਤ ਪੁਰਾਣੀ ਗੱਲ ਹੈ। ਇੱਕ ਵਾਰ ਰਾਜਾ ਦੀ ਚੋਣ ਨੂੰ ਲੈ ਕੇ ਪਸ਼ੂਆਂ ਤੇ ਪੰਛੀਆਂ ਵਿੱਚ ਯੁੱਧ ਹੋ ਗਿਆ। ਇਸ ਵਿੱਚ ਚਮਗਿੱਦੜਾਂ ਨੇ ਬੜੀ ਸਵਾਰਥ ਭਰੀ ਭੂਮਿਕਾ ਨਿਭਾਈ। ਚਮਗਿੱਦੜ ਪੰਛੀਆਂ ਦੀ ਤਰ੍ਹਾਂ ਉੱਡ ਸਕਦੇ ਹਨ, ਪਰ ਪੰਛੀਆਂ ਦੀ ਤਰ੍ਹਾਂ ਅੰਡੇ ਨਹੀਂ ਦਿੰਦੇ। ਇਸ ਲਈ ਜਦੋਂ ਵੀ ਪੰਛੀਆਂ ਦਾ ਦਲ ਜਿੱਤਦਾ, ਉਹ ਪੰਛੀਆਂ ਵਿੱਚ ਸ਼ਾਮਲ ਹੋ ਜਾਂਦੇ ਅਤੇ ਕਹਿੰਦੇ ਕਿ ਅਸੀਂ ਤਾਂ ਪੰਛੀ ਹਾਂ, ਅਸੀਂ ਪੰਛੀਆਂ ਦੀ ਤਰ੍ਹਾਂ ਉੱਡਦੇ ਹਾਂ, ਮਾਰੋ ਇਹਨਾਂ ਪਸ਼ੂਆਂ ਨੂੰ। ਪਰ ਜਦੋਂ ਪਸ਼ੂ ਜਿੱਤਣ ਲੱਗਦੇ ਤਾਂ ਉਹ ਪਸ਼ੂਆਂ ਵਿੱਚ ਸ਼ਾਮਲ ਹੋ ਜਾਂਦੇ ਅਤੇ ਕਹਿੰਦੇ ਕਿ ਅਸੀਂ ਤਾਂ ਪਸ਼ੂ ਹਾਂ, ਅਸੀਂ ਪਸ਼ੂਆਂ ਦੀ ਤਰ੍ਹਾਂ ਅੰਡੇ ਥੋੜ੍ਹਾ ਦਿੰਦੇ ਹਾਂ, ਮਾਰੋ ਇਹਨਾਂ ਨੂੰ। ਅੰਤ ਵਿੱਚ ਯੁੱਧ ਖਤਮ ਹੋ ਗਿਆ। ਪਸ਼ੂਆਂ ਅਤੇ ਪੰਛੀਆਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ। ਉਹ ਇੱਕ ਦੂਸਰੇ ਦੇ ਦੋਸਤ ਬਣ ਗਏ। ਮਗਰ ਇਸ ਯੁੱਧ ਦੇ ਦੌਰਾਨ ਦੋਵੇਂ ਹੀ ਚਮਗਿੱਦੜਾਂ ਦੀ ਚਲਾਕੀ ਸਮਝ ਚੁੱਕੇ ਸਨ। ਜਦੋਂ ਚਮਗਿੱਦੜ ਪਸ਼ੂ ਦਲ ਵਿੱਚ ਆਏ ਤਾਂ ਪਸ਼ੂਆਂ ਨੇ ਉਹਨਾਂ ਨੂੰ ਕਿਹਾ, "ਭੱਜੋ, ਤੁਸੀਂ ਪੰਛੀ ਹੋ, ਪੰਛੀਆਂ ਦੀ ਤਰ੍ਹਾਂ ਤੁਸੀਂ ਉੱਡ ਸਕਦੇ ਹੋ।" ਜਦੋਂ ਪੰਛੀਆਂ ਦੇ ਦਲ ਵਿੱਚ ਪਹੁੰਚੇ ਤਾਂ ਉਹਨਾਂ ਨੇ ਵੀ ਕਿਹਾ, "ਭੱਜੋ, ਤੁਸੀਂ ਤਾਂ ਪਸ਼ੂ ਹੋ, ਸਾਡੀ ਤਰ੍ਹਾਂ ਅੰਡੇ ਨਹੀਂ ਦਿੰਦੇ, ਮੌਕਾ ਪ੍ਰਸਤੋ, ਭੱਜ ਜਾਓ ਇੱਥੋਂ।" ਦੋਵਾਂ ਧਿਰਾਂ ਨੇ ਚਮਗਿੱਦੜਾਂ ਦਾ ਬਾਈਕਾਟ ਕਰ ਦਿੱਤਾ। ਸਵਾਰਥੀ ਚਮਗਿੱਦੜ ਇਕੱਲੇ ਰਹਿ ਗਏ। ਉਸੇ ਸਮੇਂ ਚਮਗਿੱਦੜ ਉੱਥੋਂ ਦੂਰ ਚਲੇ ਗਏ ਅਤੇ ਸ਼ਰਮ ਦੇ ਮਾਰੇ ਹਨੇਰੇ ਆਲ੍ਹਣੇ ਵਿੱਚ ਲੁਕ ਗਏ। ਉਸ ਵਕਤ ਤੋਂ ਹੁਣ ਹਨੇਰੇ ਆਲ੍ਹਣੇ ਵਿੱਚ ਹੀ ਰਹਿੰਦੇ ਹਨ। ਕੇਵਲ ਸ਼ਾਮ ਦੇ ਘਸੁੰਸੇ ਵਿੱਚ ਹੀ ਉਹ ਬਾਹਰ ਨਿਕਲਦੇ ਹਨ।